ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਕਾਮਲ ਵਾਲਾ 324 ਉਰਫ ਮੁੱਠਿਆਂ ਵਾਲਾ, ਜੋ ਕਿ ਤਹਿਸੀਲ ਤੇ ਡਿਸਟ੍ਰਿਕਟ ਫਿਰੋਜ਼ਪੁਰ ਚ ਪੈਂਦਾ ਹੈ। ਲੋਕੇਸ਼ਨ ਪਿੰਡ ਆਰਫਕੇ ਤੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਅੱਜ ਅਸੀਂ ਉਸ ਪਰਿਵਾਰ ਦੇ ਘਰੇ ਖੜ੍ਹੇ ਹਾਂ ਜਿਹਦੀ 2 ਏਕੜ ਜ਼ਮੀਨ ਆ। ਬੇਟੀ ਜਿਹੜੀ ਆ, ਉਹਦੇ ਹਾਲਾਤ ਠੀਕ ਨਹੀਂ ਗੇ, 5 ਸਾਲ ਤੋਂ ਬਿਮਾਰ ਚੱਲ ਰਹੀ ਆ। ਤੇ ਜਿਹੜਾ ਇਹਨਾਂ ਦਾ ਘਰ ਆ, ਅੱਜ ਹੜ੍ਹਾਂ ਦੇ ਪਾਣੀ ਦੇ ਮਾਰ ਦੇ ਕਾਰਨ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਜਿਹੜਾ ਮਕਾਨ ਆ, ਉਹ ਡਿੱਗ ਚੁੱਕਾ। ਜੋ ਇਹਨਾਂ ਦਾ ਰਹਿਣ ਬਸੇਰਾ ਸੀ, ਅੱਜ ਉਹ ਵੀ ਖਤਮ ਹੋ ਚੁੱਕਾ ਹੈ। ਇੱਕ ਮਕਾਨ ਡਿੱਗ ਗਿਆ, ਦੂਜੇ ਨੂੰ ਵੀ ਤਰੇੜਾਂ ਆਈਆਂ ਹੋਈਆਂ ਨੇ ਬਾਹਰ ਸਾਈਡ। ਮਤਲਬ ਕਿ ਜੋ ਇਹਨਾਂ ਦਾ ਅੱਜ ਦੇ ਹਾਲਾਤ ਨੇ, ਇਹਨਾਂ ਨੂੰ ਜੋ ਰਹਿਣਾ ਪੈ ਰਿਹਾ ਹੈ, ਇਹ ਆ ਬਾਹਰ ਇੱਕ ਤਰਪਾਲ ਤਾਣ ਕੇ ਰਹਿਣਾ ਪੈ ਰਿਹਾ ਹੈ। ਕਿ ਇਹੋ ਜਿਹੇ ਪਰਿਵਾਰ ਦੀ ਅਸੀਂ ਬੇਨਤੀ ਕਰਾਂਗੇ ਸੰਸਥਾਵਾਂ ਨੂੰ, ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਤੇ 4 ਲੱਖ ਰੁਪਏ ਦਾ ਕਰਜ਼ਾ ਹੈ, ਜੋ ਕਿ 23 ਦਾ ਪਾਣੀ ਆਇਆ, ਉਹ ਮਾਰ ਝੱਲੀ। ਉਸ ਤੋਂ ਬਾਅਦ 25 ਦੇ ਜਿਹੜੇ ਪਾਣੀ ਨੇ ਹਾਲਾਤ ਇੰਨੇ ਨਾਜ਼ੁਕ ਕਰ ਦਿੱਤੇ ਆ ਕਿ ਇਹ ਪਰਿਵਾਰ ਨੂੰ ਰਹਿਣ ਬਸੇਰੇ ਦੇ ਲਈ ਲੋਕਾਂ ਨੂੰ ਅਪੀਲ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਮਕਾਨ ਨਹੀਂ ਬਣਾ ਸਕਦੇ, ਇਹਨਾਂ ਦੀ ਹਾਲਤ ਜਿੰਨੀ ਕਮਜ਼ੋਰ ਆ। ਦੂਜਾ, ਇਹਨਾਂ ਦੀ ਬੇਟੀ ਜਿਹੜੀ 5 ਸਾਲ ਤੋਂ ਬਿਮਾਰ ਆ, ਉਹਦਾ ਇਲਾਜ ਜਿਹੜਾ ਹੈ ਉਹ ਬਹੁਤ ਮਹਿੰਗੇ ਦਵਾਈਆਂ ਦੇ ਨਾਲ ਚੱਲਦਾ। ਘੱਟੋ ਘੱਟ ਇਹਨਾਂ ਨੇ ਦੱਸਿਆ ਸੀ ਕਿ ਸਾਡਾ ਮਹੀਨੇ ਦਾ 20,000 ਰੁਪਇਆ ਕੱਲਾ ਦਵਾਈ ਤੇ ਕੁੜੀ ਤੇ ਖਰਚਾ ਆਉਂਦਾ। ਇਹੋ ਜਿਹੇ ਹਾਲਾਤ ਜਿਹੜੇ ਆ, ਇਹਨਾਂ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਆ। ਸਾਡੇ ਕੋਲ ਵੀਰ ਜੀ ਪਹੁੰਚੇ ਸੀ, ਇਹਨਾਂ ਨੂੰ ਇਹਨਾਂ ਦੇ ਹਾਲਾਤ ਦਿਖਾਏ ਆ, ਇਹ ਦੋ ਸ਼ਬਦ ਆਪਦੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਭ ਪ੍ਰਕਾਸ਼ ਨਵੀਂ ਦਿੱਲੀ ਵੱਲੋਂ ਇੱਥੇ ਹਾਜ਼ਰ ਹੋਏ ਹਾਂ ਔਰ ਆਪਣੇ ਪੰਜਾਬ ਦੇ ਭਰਾਵਾਂ ਦੇ ਪਰਿਵਾਰਾਂ 'ਚ ਜੋ ਮੁਸ਼ਕਲਾਂ ਆਈਆਂ ਹੋਈਆਂ ਨੇ, ਦਰਦ ਬਹੁਤ ਵੱਡਾ ਵੇ, ਮੁਸ਼ਕਿਲ ਵੀ ਬਹੁਤ ਵੱਡੀ ਹੈ। ਮੈਨੂੰ ਉਮੀਦ ਹੈ ਕਿ ਵੀ ਅਸੀਂ ਸਾਰੇ ਜੇ ਰਲ ਕੇ ਇੱਕ ਆਰਗੇਨਾਈਜ਼ਡ ਵੇ ਨਾਲ ਜੋ ਉਹਨਾਂ ਦੀ ਲੋੜਾਂ ਨੇ ਉਹਦੇ ਮੁਤਾਬਿਕ ਕੰਮ ਕਰਾਂਗੇ ਤੇ ਕੁਛ ਨਾ ਕੁਛ ਇਹਨਾਂ ਦੀ ਮਦਦ, ਬੇਸਿਕ ਮਦਦ ਹੋ ਜਾਏਗੀ ਤਾਂ ਕਿ ਆਪਣੀ ਜ਼ਿੰਦਗੀ ਨੂੰ ਇਹ ਦੁਬਾਰਾ ਤੋਂ ਸ਼ੁਰੂ ਕਰ ਸਕਣ, ਜੋ ਪੂਰਾ ਇਹਨਾਂ ਦਾ ਟੋਟਲ ਲਾਸ, ਫਸਲਾਂ ਇਹਨਾਂ ਦੀ ਖਤਮ ਨੇ, ਘਰ ਤੁਸੀਂ ਦੇਖਿਆ ਹੀ ਹੈ, ਘਰ ਵੀ ਖਤਮ ਨੇ, ਹਾਲੀ ਵੀ ਚਾਰੋਂ ਪਾਸੇ ਪਾਣੀ ਖੜ੍ਹਾ ਹੋਇਆ। ਸੋ ਸਭ ਨੂੰ ਬੇਨਤੀ ਹੈ ਕਿ ਜਿੰਨੇ ਵੀ ਪੰਥ ਦਰਦੀ, ਜਿੰਨੇ ਵੀ ਹੋਰ ਸੰਸਥਾਵਾਂ ਇਹ ਕੰਮ ਕਰ ਰਹੀਆਂ ਨੇ, ਸੋ ਇਸ ਪਾਸੇ ਧਿਆਨ ਦੇਣ। ਅਸੀਂ ਪਰਸਨਲੀ ਅੱਜ ਹੜ੍ਹ ਦੇ ਅੰਦਰ ਪਾਣੀ ਵਿੱਚ ਵਿਜ਼ਿਟ ਕਰਨ ਆਏ ਹਾਂ, ਦੇਖਣ ਵਾਸਤੇ ਕਿ ਵੀ ਹਾਲਾਤ ਕੀ ਹੈ।
ਬੇੜੀ ਰਾਹੀਂ ਪਾਰ ਕਰਕੇ ਆਏ ਹਾਂ।
ਤੋ ਅਸੀਂ ਬੋਟ ਦੇ ਰਾਹੀਂ ਅੰਦਰ ਇਹਨਾਂ ਕੋਲ ਪਹੁੰਚੇ ਹਾਂ ਤੇ ਆਪ ਜੀ ਦੇਖਿਆ, ਦੱਸਿਆ ਇਹਨਾਂ ਨੇ ਕਿ ਵੀ ਤਰਪਾਲ 'ਚ ਰਹਿ ਰਹੇ ਨੇ, ਘਰ ਜਿਹੜਾ ਟੋਟਲ ਅਨਸੇਫ ਹੈ ਅੰਦਰ ਉਹਦੇ ਰਹਿਣਾ। ਸੋ ਸਭ ਨੂੰ ਬੇਨਤੀ ਹੈ ਕਿ ਵੀ ਇਹਦੇ ਵਿੱਚ ਆਪਣਾ ਤਰੀਕੇ ਨਾਲ ਅਸੀਂ ਕੰਮ ਕਰੀਏ ਤਾਂ ਕਿ ਇਹਨਾਂ ਦੀ ਜ਼ਿੰਦਗੀਆਂ ਦੁਬਾਰਾ ਮੁਹਾਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਸ਼ਹੀਦ ਭਗਤ ਸਿੰਘ ਜਥੇਬੰਦੀ ਅੰਬਾਲਾ ਤੋਂ ਵੀਰ ਜੀ ਪਹੁੰਚੇ ਆ ਕਿ ਇਹਨਾਂ ਦੀ ਸਾਰ ਲੈਣ ਲਈ। ਅਸੀਂ ਆਸ ਕਰਦੇ ਹਾਂ ਸਾਰੀਆਂ ਹੀ ਜਿੰਨੀਆਂ ਵੀ ਸੰਸਥਾਵਾਂ, ਜਥੇਬੰਦੀਆਂ ਨੇ, ਇਹੋ ਜਿਹੇ ਪਰਿਵਾਰਾਂ ਦੀ ਲੋੜ ਆ ਅੱਜ ਮਦਦ ਕਰਨ ਦੀ। ਇੱਕ ਇਹ ਅਸੀਂ ਆਏ ਸੀ ਤੇ ਤੁਹਾਨੂੰ ਇੱਕ ਹੋਰ ਹਾਲਾਤ ਦਿਖਾਉਣੇ ਇੱਥੋਂ ਦੇ ਮੌਜੂਦਾ ਕਿ ਇਹਨਾਂ ਦਾ ਇੱਕ ਪਸ਼ੂਆਂ ਤੇ ਗੁਜ਼ਾਰਾ ਹੈ ਤੇ ਪਸ਼ੂ ਜਿਹੜੀ ਇੱਕ ਝੋਟੀ ਆ, ਉਹ ਵੀ ਯਕਦਮ ਜ਼ਿਆਦਾ ਡਾਊਨ ਹੋਣ ਕਾਰਨ ਆਹ ਦੇਖੋ ਵੀ ਡਾਕਟਰ ਸਾਹਿਬ ਬੁਲਾਏ ਗਏ ਨੇ ਕਿ ਹਾਲਾਤ ਜਿਹੜੇ ਆ ਪਸ਼ੂਆਂ ਦੇ ਵੀ ਨਾਜ਼ੁਕ ਨੇ।
ਇਹ ਘੱਟੋ ਘੱਟ 1.25 ਲੱਖ ਰੁਪਏ ਦੀ ਮੱਝ ਆ ਤੇ ਜਿਹੜੀ ਇਹ ਬਿਮਾਰ ਹੋ ਗਈ ਆ। ਆ ਡਾਕਟਰ ਸਾਹਿਬ ਦਵਾਈਆਂ ਦੇਣ ਆਏ ਨੇ ਬੇੜੀ ਪਾਰ ਕਰਕੇ, ਕਿਉਂਕਿ ਇਹਨਾਂ ਦੇ ਘਰ ਨੂੰ ਜਿਹੜਾ ਰਸਤਾ ਸੀ ਮੇਨ ਬੰਨ੍ਹ, ਉਹ ਟੁੱਟਾ ਹੋਇਆ ਹੈ ਤੇ ਬੇੜੀ ਥਰੂ ਇਹ ਜਿਹੜੇ ਆਏ ਨੇ। ਅਸੀਂ ਧੰਨਵਾਦ ਕਰਾਂਗਾ ਸਾਰਿਆਂ ਦਾ। ਮੇਰੇ ਵੀਰ ਜਿੰਨੇ ਵੀ ਸਾਡੇ ਨਾਲ ਜੁੜੇ ਆ, ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦਾ ਸਹਿਯੋਗ ਕਰੀਏ ਤਾਂ ਜੋ ਇਹ ਜਿਹੜੀ ਲੋਕ ਡੁੱਬੇ ਹੋਏ ਆ, ਇਹ ਉੱਠ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।